ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ ਬਾਈ? ਉਮੀਦ ਕਰਦਾ ਸਾਰੇ ਭਰਾ ਵਧੀਆ ਹੋਣਗੇ। ਤੇ ਆਹ ਬਾਈ ਗੋਲੀਆਂ ਦੇਖਿਓ, ਤੇ ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਇਹ ਬਾਈ ਆਪਾਂ ਤੁਹਾਨੂੰ ਦੱਸਦੇ ਹਾਂ, ਗੋਲੀਆਂ ਇਹ ਉਹਨਾਂ ਕਬੂਤਰਾਂ ਨੂੰ ਦਿੱਤੀਆਂ ਜਾਂਦੀਆਂ ਜਿਨ੍ਹਾਂ ਦੇ ਬੱਚੇ ਬਈ ਆਂਡੇ 'ਚ ਬਣਦੇ ਨਹੀਂ ਜਾਂ ਮਰ ਜਾਂਦੇ ਆ ਆਂਡੇ ਦੇ ਵਿੱਚ ਹੀ, ਉਹਨਾਂ ਵਾਸਤੇ। ਤੇ ਬਾਕੀ ਆਪਾਂ ਕਰਦੇ ਹਾਂ ਗੱਲਬਾਤ। ਬਹੁਤ ਬਈ ਕੰਮ ਦੀ ਵੀਡੀਓ ਆ, ਤੇ ਐਂਡ ਤੱਕ ਦੇਖੋ। ਕੀ ਹਾਲ ਆ ਸਣੀ ਬਾਈ?
ਵਧੀਆ ਵੀਰੇ, ਵਧੀਆ।
ਹੋਰ ਸੁਣਾ ਭਰਾ, ਕਿਵੇਂ ਆਪਾਂ?
ਪੂਰਾ ਵਧੀਆ ਬਾਈ।
ਤੇ ਇਹ ਬਾਈ ਸਣੀ ਗੋਲੀਆਂ ਬਾਰੇ ਦੱਸੀ ਯਾਰ, ਕੀ ਵੀ ਜਾਣਕਾਰੀ ਆਪਾਂ ਨਵੇਂ ਬੰਦਿਆਂ ਨੂੰ ਦੇਖਦੇ ਜਿਹੜੇ ਬੰਦੇ ਨੂੰ ਨਹੀਂ ਪਤਾ।
ਇਹ ਆ ਬਾਈ ਆ ਜਿਵੇਂ ਜੋੜੇ ਆਪਾਂ ਲਾ ਕੇ ਰੱਖਦੇ ਆ ਜਿਹੜੇ ਹਨਾ, ਵੱਡੇ ਕਬੂਤਰ ਹੋ ਜਾਂਦੇ ਆ, ਉਮਰ ਵੱਧ ਜਾਂਦੀ ਆ ਕਬੂਤਰਾਂ ਦੀ, ਕਬੂਤਰੀਆਂ ਦੀ, ਆਂਡੇ 'ਚ ਬੱਚਾ ਨਹੀਂ ਬਣਦਾ, ਪਾਣੀ ਆ ਤਾਰ ਨਹੀਂ ਬਣਦੀ, ਇਹ ਆਂਡੇ ਪਿੱਲੇ ਧਰਦੇ ਆ, ਉਹਨਾਂ ਵਾਸਤੇ ਦਵਾਈ ਬਣਾਉਣੇ ਨੇ ਬਾਈ।
ਹਾਂ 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 ਹਾਂ
ਆਪਣੇ ਕਬੂਤਰ ਵਿੱਚ ਧਰਦੇ ਨਹੀਂ ਕਬੂਤਰੇ ਦੋ ਤਿੰਨ।
ਅੱਛਾ ਬਈ।
ਇਹਦੇ ਵਿੱਚ ਇੱਕ ਤਾਂ ਆਂਡੇ ਦੇ ਖੋਲਕ ਪਾਏ ਆ ਤੇ ਇੱਕ ਕੌਡੀਆਂ ਪਾਈਆਂ ਨੇ ਅੱਗ 'ਚ ਭੁੰਨ ਕੇ ਬਾਈ, ਦਸ ਬਾਰਾਂ ਕੌਡੀਆਂ ਪਾਈਆਂ ਨੇ, ਬਿੱਟਾ ਮਿਰਚ ਪਾਈ ਆ, ਬਿਮਰਲ ਪਾਈ ਆ, ਫੋੜ ਕੈਸ਼ੜ ਦੀਆਂ ਗੋਲੀਆਂ ਪਾਈਆਂ ਨੇ ਤੇ ਲਿਬ ਬਵੰਜਾ ਗੋਲੀਆਂ ਪਾਈਆਂ ਨੇ ਬਾਈ, ਤੇ ਕਣਕ ਦਾ ਆਟਾ ਪਾਇਆ ਤੇ ਵਿੱਚ ਹਲਦੀ ਪਾਈ ਆ।
ਅੱਛਾ ਜੀ, ਠੀਕ ਹੈ ਵੀਰੇ। ਹਾਂ, ਵਾਹ ਜੀ ਵਾਹ, ਵਾਹ ਬਈ ਵਾਹ ਸਣੀ, ਬਹੁਤ ਧੰਨਵਾਦ ਤੇਰਾ ਯਾਰ ਬੰਦਿਆਂ ਨੂੰ ਹਨਾ ਦੱਸਣ ਲਈ, ਨਾਲੇ ਉਹ ਵੀ ਬਾਈ ਫ੍ਰੀ 'ਚ ਹੀ, ਕੋਈ ਉਹ ਨਹੀਂ ਬਾਈ।
ਹਾਂ ਹਾਂ ਬਾਈ, ਹਾਂ ਵੀਰੇ, ਹਾਂ। ਹੂੰ ਤੇ ਪਹਿਲਾਂ ਵੀ ਆਪਾਂ ਗੇਰਾ ਬਣਾਈ ਸੀ, ਆਪਣੀ ਵੀਡੀਓ ਬਹੁਤ ਚੱਲੀ ਸੀ, ਬਹੁਤ ਲੋਕਾਂ ਨੂੰ ਦਿੱਤੀ ਆ ਬਾਈ, ਬਹੁਤ ਲੋਕਾਂ ਦੇ ਆਂਡੇ ਧਰੇ ਆ ਕਬੂਤਰਾਂ ਨੇ, ਬਹੁਤ ਦੇ ਬੱਚੇ ਬਣੇ ਆਂਡਿਆਂ 'ਚ।
ਤੇ ਅੱਛਾ, ਹਾਂ ਸਹੀ ਹੈ ਬਾਈ।
ਹੂੰ ਜੇ ਕਿਸੇ ਦਾ ਭਲਾ ਹੋ ਜਾਂਦਾ ਬਾਈ ਕਿਸੇ ਭਰਾ ਦਾ ਨਾ ਦੱਸਣ ਨਾਲ ਹਨਾ।
ਹਾਂ ਬਿਲਕੁਲ ਬਿਲਕੁਲ, ਹਾਂ ਸਣੀ ਬਾਈ ਸਹੀ ਹੈ ਸਹੀ ਹੈ।
ਹੂੰ
ਬਹੁਤ ਜ਼ਿਆਦਾ ਬੈਨੀਫਿਟ ਵਾਲੀ ਵੀਡੀਓ ਬਾਈ, ਤੇ ਵੀਡੀਓ ਨੂੰ ਬਾਈ ਅੱਗੇ ਤੱਕ ਸ਼ੇਅਰ ਜ਼ਰੂਰ ਕਰਿਓ।
ਹੂੰ ਹੂੰ ਹੂੰ
ਤੇ ਆਹ ਦੇਖ ਸਕਦੇ ਹੋ ਬਾਈ, ਇਹ ਸਣੀ ਮਤਲਬ ਕਿਵੇਂ ਦੇਣੀ ਦੂਣੀ, ਕਿਵੇਂ ਭੁੱਖੀ ਨੂੰ ਜਾਂ ਦਾਣੇ ਖਾਦੇ ਖੁੱਦੇ ਤੋਂ?
ਨਾ ਨਾ ਜਿਵੇਂ ਹਫ਼ਤਾ ਕਬੂਤਰ ਕਬੂਤਰੀ ਨੂੰ ਅੱਡ ਕਰਦੇ।
ਹਫਤਾ,
ਹਾਂ, ਦੋ ਗੋਲੀਆਂ ਕਬੂਤਰ ਨੂੰ ਸੁਬਾਹ, ਦੋ ਕਬੂਤਰੀ ਨੂੰ ਸੁਬਾਹ, ਹਫ਼ਤਾ ਕੁ ਦੇ ਕੇ ਬਾਅਦ ਜੋੜੀਆਂ ਲਾ ਦੇ ਬਸ, ਫਿਰ ਆਂਡੇ ਧਰਦੇ।
ਅੱਛਾ ਹਫਤਾ ਡੇਲੀ ਦੇਣੀ ਹੈ ਮਤਲਬ ਬਾਈ?
ਹਾਂ, ਅਲੱਗ ਕਰਨੇ ਪੈਣੇ ਆ, ਸੁਬਾਹ ਸ਼ਾਮ ਦੇਣੀ ਆ।
ਠੀਕ ਹੈ ਠੀਕ ਹੈ ਠੀਕ ਹੈ।
ਹਾਂ, ਦੋ ਗੋਲੀਆਂ ਸੁਬਾਹ, ਦੋ ਗੋਲੀਆਂ ਸ਼ਾਮ,
ਇਕੱਠੇ ਰੱਖਣੇ ਜਾਂ ਫਿਰ ਇਕੱਲਾ ਇਕੱਲਾ?
ਅਲੱਗ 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 ਰੱਖਣੇ ਆ, ਹਫ਼ਤਾ ਅਲੱਗ ਅਲੱਗ ਰੱਖਣੇ ਕਬੂਤਰ ਕਬੂਤਰੀ ਨੂੰ।
ਅੱਛਾ ਇਕੱਲਾ ਇਕੱਲਾ, ਹਾਂ ਠੀਕ ਹੈ ਠੀਕ ਹੈ।
ਹਾਂ, ਫਿਰ ਫਿਰ ਜਾ ਕੇ ਲਾ ਦਿਓ ਹਫ਼ਤੇ ਬਾਅਦ ਜਾਓ।
ਵਾਹ ਬਈ ਵਾਹ, ਇਹ ਪਹਿਲਾਂ ਵੀ ਦਿੱਤੇ ਆਪਾਂ ਹਨਾ?
ਹਾਂ ਹਾਂ, ਬਹੁਤ ਬਈ ਇੰਦਾ ਇੰਦਾ ਵੀਰੇ ਇੰਦਾ।
ਫੁੱਲ ਹੀ ਮਤਲਬ ਵੀ ਫਾਰਮੂਲਾ ਕੰਮ ਦਾ। ਹੂੰ, ਆ ਦੇਖ ਸਕਦੇ ਹੋ ਬਈ।
ਜੇ ਬਈ ਇਹ ਨਹੀਂ, ਕਈ ਵਾਰ ਅਗਲਾ ਕਹਿੰਦਾ ਬਣਾਉਣੀਆਂ ਔਖੇ ਲੱਗਦੀਆਂ ਨੇ, ਫਿਰ ਕੱਲੀਆਂ ਕੌਡੀਆਂ ਨੂੰ ਅੱਗ 'ਚ ਭੁੰਨ ਲਓ, ਉਹ ਉਹਦੇ ਵਿੱਚ ਦੇਸੀ ਘਿਓ ਦੇ ਦੋ ਚਮਚੇ ਪਾ ਲਓ, ਦੇਸੀ ਘਿਓ ਦੇ ਦੋ ਚਮਚੇ ਪਾ ਲਓ ਤੇ ਵਿੱਚ ਉਹਦੇ ਥੋੜ੍ਹਾ ਗੁੜ ਪਾ ਲਓ ਕੁੱਟ ਕੇ, ਉਹ ਵੀ ਬਣਾ ਲਓ, ਉਹ ਵੀ ਬਹੁਤ ਵਧੀਆ ਫਾਰਮੂਲਾ ਬਾਈ।
ਹੂੰ, ਅੱਛਾ ਅੱਛਾ, ਹਾਂ, ਵਾਹ ਜੀ ਵਾਹ। ਦੇਖ ਸਕਦੇ ਹੋ ਮਿੱਤਰੋ, ਬਾਈ ਨੇ ਦੱਸਤਾ। ਤੇ ਬਾਕੀ ਹਨਾ ਵੀਡੀਓ ਪੌਜ਼ ਕਰਕੇ ਦੁਬਾਰਾ ਸਲੋ ਮੋਸ਼ਨ ਚ ਕਰਕੇ ਵੀ ਸੁਣ ਸਕਦੇ ਹੋ। ਤੇ ਬਹੁਤ ਜ਼ਿਆਦਾ ਕੰਮ ਦੀ ਵੀਡੀਓ ਬਾਈ, ਜਿਹੜਾ ਆਂਡੇ ਨਹੀਂ ਧਰਦੀਆਂ ਜਾਂ ਧਰਾਉਂਦੇ ਨਹੀਂ ਕਬੂਤਰ, ਉਹਨਾਂ ਲਈ ਕੰਮ ਦੀ ਆ ਬਾਈ ਵੀਡੀਓ।
ਨਾਲੇ ਕਬੂਤਰਾਂ ਜਾਨ ਪੈ ਜਾਂਦੀ ਆ ਬਾਈ, ਤਾਕਤ ਵਾਲੀਆਂ ਚੀਜ਼ਾਂ ਨੇ ਸਾਰੀਆਂ।
ਕਬੂਤਰ ਵੀ ਤਕੜੇ ਹੁੰਦੇ ਆ ਨਾ ਆ।
ਹਾਂ, ਨਾਲੇ ਕਬੂਤਰ ਕਮਜ਼ੋਰ ਨਹੀਂ ਹੁੰਦੇ ਤਾਂ ਜਾਨ ਪੈ ਜਾਂਦੀ ਆ ਕਬੂਤਰਾਂ 'ਚ ਬਾਈ, ਬਹੁਤ ਤਕੜੀ ਚੀਜ਼ ਆ ਇਹ।
ਅੱਛਾ ਜੀ, ਵਾਹ ਜੀ ਵਾਹ, ਕਿਆ ਬਾਤ ਹੈ ਬਾਈ। ਤੇ ਨੋਟ ਕਰ ਸਕਦੇ ਹੋ ਬਾਈ, ਬਾਕੀ ਆਪਾਂ ਹਨਾ ਬਾਈ ਨੇ ਦੱਸਿਆ ਹੀ ਹੈਗਾ। ਤੇ ਕੌਡੀ ਭੰਨ ਕੇ ਬਾਈ ਸਣੀ, ਜੇ ਵੀ ਮੰਨ ਲਾ ਨਹੀਂ ਬਣਾ ਸਕਦਾ ਬੰਦਾ,
ਫਿਰ ਕੌਡੀਆਂ ਨੂੰ ਅੱਗ 'ਚ ਭੁੰਨ ਲਓ, ਵੀਹ ਕੁ ਰੁਪਈਆਂ ਦੀਆਂ ਕੌਡੀਆਂ ਲਿਆਓ।
ਵੀਹ ਕੁ ਰੁਪਏ ਦੀਆਂ।
ਹਾਂ, ਜਦੋਂ ਪੱਕ ਗਿਆ ਉਹਨੂੰ ਕੂੰਡੇ 'ਚ ਕੁੱਟ ਲਓ ਉਹਨੂੰ, ਕੁੱਟ ਕੇ ਉਹਦੇ ਦੋ ਚਮਚੇ ਦੇਸੀ ਘਿਓ ਦੇ ਪਾ ਲਓ, ਥੋੜ੍ਹਾ ਗੁੜ ਪਾ ਲਓ, ਉਵੇਂ ਬਣਾ ਲਓ।
ਅੱਛਾ, ਵਾਹ ਜੀ ਵਾਹ,
ਹੂੰ
ਕਿਆ ਬਾਤ ਹੈ।
ਚਲੋ ਠੀਕ ਆ ਮਿੱਤਰੋ, ਤੇ ਵੀਡੀਓ ਸ਼ੇਅਰ ਕਰ ਦਿਓ ਬਾਈ, ਹੋਰ ਵੀ ਭਰਾਵਾਂ ਦਾ ਕਿਸੇ ਦਾ ਫਾਇਦਾ ਹੋ ਸਕਦਾ ਹਨਾ। ਤੇ ਬਾਕੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਬਾਈ ਜਿਹੜੇ ਭਰਾ ਨਵੇਂ ਆਏ ਆ। ਤੇ ਇਸੇ ਤਰ੍ਹਾਂ ਆਪਾਂ ਵੀਡੀਓ ਬਾਈ ਕਬੂਤਰਾਂ ਦਾ, ਕਬੂਤਰਾਂ ਬਾਰੇ ਜਾਣਕਾਰੀ ਬਾਰੇ ਵੀਡੀਓ ਪਾਵਾਂਗੇ ਤੇ ਵਧੀਆ ਵਧੀਆ ਚੈਨਲ ਤੇ ਆਪਾਂ ਕਬੂਤਰ ਦਿਖਾਇਆ ਕਰਾਂਗੇ ਬਾਈ। ਸ਼ੌਕ ਕਰਨ ਲਈ ਆਪਣੇ ਚੈਨਲ ਨਾਲ ਜੁੜੋ।